ਇਹ ਵੀਡੀਓ ਜਿਹੜੀ ਤੁਸੀਂ ਵੇਖ ਰਹੇ ਹੋ, ਬਰਨਾਲਾ ਦੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇੱਕ ਨੌਜਵਾਨ ਪੁੱਤਰ ਦੀ ਮੌਤ ਦਾ ਸੱਥਰ ਵਿਛਿਆ, ਸੱਥਰ ਤੇ ਮਾਪੇ ਬੈਠੇ ਨੇ ਔਰ ਆਂਢੀ ਗੁਆਂਢੀ ਕੁਝ ਲੋਕ ਅਫਸੋਸ ਪ੍ਰਗਟ ਕਰ ਰਹੇ ਨੇ। ਘਰ ਦੇ ਵਿਹੜੇ 'ਚ 24 ਸਾਲ ਦੇ ਨੌਜਵਾਨ ਪੁੱਤਰ ਦੀ ਲਾਸ਼ ਪਈ ਹੈ, ਜਿਹਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਇਸ ਪਰਿਵਾਰ ਦੇ ਦੋ ਬੇਟੇ ਸੀ, ਦੋਵੇਂ ਨਸ਼ੇ ਦੀ ਭੇਟ ਚੜ੍ਹ ਗਏ। 6 ਕੁ ਮਹੀਨੇ ਪਹਿਲਾਂ ਵੀ ਇੱਕ ਇਹਨਾਂ ਦਾ ਪੁੱਤਰ ਨਸ਼ੇ ਦੀ ਓਵਰਡੋਜ਼ ਨਾਲ ਮਾਰਿਆ ਗਿਆ ਸੀ। ਨੌਜਵਾਨ ਪੁੱਤਰ ਦੇ ਸੱਥਰ ਤੇ ਮਾਪਿਆਂ ਦੇ ਬਿਰਲਾਪ ਦੀਆਂ ਧਾਹਾਂ ਸਰਕਾਰਾਂ ਤੋਂ ਨਸ਼ੇ ਨੂੰ ਖਤਮ ਕਰਨ ਦੀ ਮੰਗ ਕਰਦੀਆਂ ਨੇ। ਤਸਵੀਰਾਂ ਦੇ ਵਿੱਚ ਘਰ ਦੀ ਆਰਥਿਕ ਹਾਲਤ ਇਸ ਘਰ ਦੇ ਆਰਥਿਕ ਤੰਗੀ ਦੀ ਬਾਖੂਬੀ ਬਿਆਨ ਕਰਦੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਗਰੀਬੀ ਦੇ ਵਿੱਚ ਇਹ ਪਰਿਵਾਰ, ਜਿਹਦੇ ਦੋ ਨੌਜਵਾਨ ਪੁੱਤਰ ਨਸ਼ੇ ਦੀ ਭੇਟ ਚੜ੍ਹ ਗਏ। ਨੌਜਵਾਨ ਪੁੱਤਰ ਦੇ ਸੱਥਰ ਤੇ ਬੈਠੇ ਮਾਪਿਆਂ ਨੇ ਕਾਲਜਾ ਬੰਨ੍ਹ ਕੇ ਸਰਕਾਰਾਂ ਨੂੰ ਨਸ਼ਾ ਬੰਦ ਕਰਨ ਦੀ ਅਪੀਲ ਕੀਤੀ, ਤਾਂ ਜੋ ਇਹਨਾਂ ਵਾਂਗ ਕਿਸੇ ਹੋਰ ਦਾ ਘਰ ਖਾਲੀ ਨਾ ਹੋਵੇ।
ਕੀ ਮੰਗ ਕਰਦੇ ਹੋ ਤੁਸੀਂ ਜੀ? ਕੀ
ਇਹੀ ਹੈ ਜੀ ਸਾਡੀ ਵੀ ਸਰਕਾਰਾਂ ਨੂੰ ਕਿਹਾ ਜਾਵੇ ਵੀ ਇਹ ਨਸ਼ਾ ਵਿਰੁੱਧ ਉਹ ਕਰਿਆ ਜਾਵੇ। ਨਸ਼ਾ ਦਿਨੋਂ ਦਿਨ ਵੱਧ ਰਿਹਾ ਜੀ, ਦਿਨੋਂ ਦਿਨ ਵੱਧ ਰਿਹਾ।
ਸਰਕਾਰ ਨੂੰ ਇਹ ਅਪੀਲ ਆ ਵੀ ਇਸ 'ਤੇ ਨੱਥ ਪਾਈ ਜਾਵੇ ਤੇ ਹਰੇਕ ਦਾ ਇਹ ਮਤਲਬ ਘਰ ਘਰ ਇਹ ਮੌਤਾਂ ਹੋ ਰਹੀਆਂ ਨੇ। ਅਸੀਂ ਕੋਈ ਸਰਕਾਰ ਦੇ ਖਿਲਾਫ ਨਹੀਂ, ਪਰ ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਗਾ। ਦਿਨੋਂ ਦਿਨ ਇਹ ਵੱਧਦੇ ਜਾ ਰਿਹਾ ਤੇ ਨੌਜਵਾਨ ਮਤਲਬ ਮੁੰਡਿਆਂ ਦੀ ਡੈਥ ਹੋ ਰਹੀ ਹੈ ਇੱਥੇ, ਫਿਰ ਇੱਥੇ ਰਹਿ ਕੀ ਗਿਆ?
ਨੌਜਵਾਨ ਮੁੰਡੇ
ਬਾਕੀ ਕੁਝ ਸਾਰੇ ਬੱਚੇ ਬਾਹਰੋਂ ਤੁਰੇ ਜਾਂਦੇ ਆ, ਇੱਥੇ ਸਾਡੇ ਪੱਲੇ ਕੀ ਰਹੀ? ਪਹਿਲਾਂ 6 ਮਹੀਨੇ ਪਹਿਲਾਂ ਪੂਰਾ ਹੋ ਗਿਆ ਬੇਟਾ ਇਹਨਾਂ ਦਾ, ਉਹ ਵੀ ਇਸੀ ਹਾਲਤ ਦੇ ਵਿੱਚ ਸੀਗਾ।
ਟੋਟਲ ਕਿੰਨੇ ਬੱਚੇ ਸੀ ਇਹਨਾਂ ਦੇ ਜੀ?
ਨਹੀਂ, ਦੋ ਬੇਟੇ ਸੀਗੇ।
ਅੱਛਾ, ਦੋਨੇ ਪੂਰੇ ਹੋ ਗਏ?
ਹਾਂ, ਦੋਨੇ ਪੂਰੇ ਹੋ ਗਏ।
ਇਸ ਵਕਤ ਇਹਨਾਂ ਦੀ ਬੁਢਾਪੇ ਦਾ ਸਹਾਰਾ ਵੀ ਤਾਂ?
ਬੁਢਾਪੇ ਦਾ ਸਾਰਾ ਪਰਮਾਤਮਾ ਹੀ ਹੈ ਜੀ, ਕੋਈ ਸਹਾਰਾ ਗਰੀਬ ਪਰਿਵਾਰ ਆ। ਅਸੀਂ ਇਹੀ ਮਤਲਬ ਮੰਗ ਕਰਦੇ ਹਾਂ ਵੀ ਕੋਈ ਕਿਸੇ ਪਾਸੋਂ ਵਿਚਾਰੇ ਨੂੰ ਸਹਾਇਤਾ ਮਿਲੇ, ਕੋਈ ਖਬਰ ਪਹੁੰਚਣੀ ਚਾਹੀਦੀ ਹੈ। ਸਰਕਾਰ ਨੂੰ ਥੋੜ੍ਹੀਆਂ ਹਦਾਇਤਾਂ ਸਖਤ ਕਰਨੀਆਂ ਚਾਹੀਦੀਆਂ ਨੇ।
ਕਿਤੇ ਨਾ ਕਿਤੇ ਤਾਂ ਬੱਚੇ ਨਸ਼ਾ ਲੈ ਕੇ ਹੀ ਆਉਂਦੇ ਆ ਜੀ, ਕੋਈ ਨਾ ਕੋਈ ਤਾਂ ਨਸ਼ਾ ਵੇਚਦਾ ਜੀ।
ਸਭ ਕੁਝ ਪਤਾ ਹੀ ਹੈ।
ਬਾਕੀ ਸਰਕਾਰਾਂ ਨੂੰ ਵੀ ਪਤਾ ਕਿੱਥੋਂ ਨਸ਼ਾ ਆ ਰਿਹਾ।
ਇਹਦੇ ਵਿੱਚ ਉਹਨਾਂ ਨਾਲ ਕੁੱਤੀ ਰਲੀ ਹੋਈ ਹੈ।
ਬਾਹਰੋਂ ਹੀ ਆਉਂਦਾ ਨਸ਼ਾ ਤਾਂ, ਨਸ਼ਾ ਹੁਣ ਪਤਾ ਹੀ ਹੈ ਸਰਕਾਰਾਂ ਨੂੰ ਕਿੱਥੋਂ ਆਉਂਦਾ, ਸਭ ਕੁਝ ਪਤਾ ਹੀ।
ਜਿਹੜੇ ਪੀਂਦੇ ਖਾਂਦੇ ਉਹਨਾਂ ਨੂੰ ਫੜ ਲੈਂਦੇ ਜੀ, ਜਿਹੜੇ ਵੇਚਦੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ।
ਇਹਦੇ ਵਿੱਚ ਗੱਲ ਇਹ ਵੀ ਹੈ ਕਿ ਜਿਹੜੇ ਮੁਹੱਲਿਆਂ ਦੇ ਵਿੱਚ ਬੱਚੇ ਨਸ਼ੇ ਵੇਚਦੇ ਆ, ਉਹਨਾਂ ਤੇ ਬੰਦਾ ਜਾਂ ਤਾਂ ਮੁਹੱਲੇ 'ਚੋਂ ਜਾਂ ਕਿਸੇ ਹੋਰ ਮੁਹੱਲੇ ਦੇ ਵਿੱਚ, ਮਤਲਬ ਜਿੱਥੇ ਨਸ਼ਾ ਵਿਕਦਾ, ਉਹ ਬੰਦੇ ਨੂੰ ਗੁਪਤ ਫੜਿਆ ਜਾਣਾ ਚਾਹੀਦਾ, ਉਹਦੀ ਰਿਪੋਰਟ ਦਿੱਤੀ ਜਾਣੀ ਚਾਹੀਦੀ, ਉਹਨੂੰ ਫੜਾਉਣਾ ਚਾਹੀਦਾ।
ਫੜਦੇ ਨੇ, ਛੱਡ ਦਿੰਦੇ ਆ ਜੀ।
ਫੜ ਲੈਂਦੇ ਆ, ਛੱਡ ਦਿੰਦੇ ਆ, ਇਹ ਕੰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁਣ ਜਿਹੜੇ ਨਸ਼ੇ ਵੇਚਦੇ ਆ ਉਹ ਘਰੀਂ ਵੀ ਫੜਾ ਜਾਂਦੇ ਆ।
ਉਹਨਾਂ ਵਿੱਚ ਇਹ ਵੀ ਪਤਾ ਲੱਗਿਆ ਕਿ ਇੱਕ ਬੇਟਾ ਇਹਨਾਂ ਦਾ ਪਹਿਲਾਂ ਵੀ ਨਸ਼ੇ ਦੇ ਨਾਲ ਮੌਤ ਹੋ ਗਈ।
ਇੰਨਾ ਕੁ ਉਹ ਵੀ ਨਸ਼ੇ ਨਹੀਂ ਗਿਆ, ਇਹ ਵੀ ਨਸ਼ੇ ਨਹੀਂ ਗਿਆ। ਅੱਜ ਸਾਡਾ ਤਾਂ ਘਰ ਪੱਟਿਆ ਗਿਆ, ਸਾਡੇ ਘਰ 'ਚ ਤਾਂ ਕੋਈ ਬਾਕੀ ਨਹੀਂ ਰਹੀ ਹੈ, ਉਹ ਇਕੱਲਾ ਕੀ ਕਰੂਗਾ? ਇਹ ਬਹੁਤ ਖਤਰਨਾਕ ਕੰਮ ਹੈ, ਹਟਾਉਣਾ ਚਾਹੀਦਾ ਨਸ਼ਾ। ਘਰਾਂ ਦੇ ਘਰ ਜਾਈ ਜਾਂਦੇ ਆ, ਘਰਾਂ ਦੇ ਘਰ ਮਰੀ ਜਾਂਦੇ ਨੇ। ਕਿਸੇ ਨੇ ਕਾਬੂ ਨਹੀਂ ਪਾਇਆ, ਕਿਸੇ ਨੇ ਕੋਈ ਫੜਿਆ ਨਹੀਂ ਨਸ਼ੇ ਵਾਲਾ, ਕਿਸੇ ਨੇ ਕਾਬੂ ਨਹੀਂ ਪਾਇਆ। ਇਹ ਨਸ਼ੇ ਚੱਲਦੇ ਕਾਹਤੋਂ ਆ, ਕਿਉਂ ਚੱਲਦੇ ਆ ਨਸ਼ੇ? ਘਰਾਂ ਦੇ ਘਰ ਪੱਟੇ ਜਾਂਦੇ ਨੇ, ਸਾਡਾ ਤਾਂ ਜਮਾਂ ਹੀ ਪੱਟਿਆ ਗਿਆ। ਨਸ਼ਾ ਬੰਦ ਹੋਣਾ ਚਾਹੀਦਾ। ਹੁਣ ਇਹਨਾਂ ਨੂੰ ਤਾਂ ਕੋਈ ਆਸਰਾ ਨਹੀਂ, ਤਾਂ ਦੋ ਗਏ, ਇਹਨਾਂ ਤਾਂ ਦੋ ਗਏ, ਹੁਣ ਤਾਂ ਚਾਹੇ ਕੋਈ ਛੱਡੇ ਚਾਹੇ ਨਾ ਛੱਡੇ, ਇਹਨਾਂ ਦਾ ਘਰ ਪੱਟਿਆ ਗਿਆ।
ਉਹਨੂੰ ਸਾਂਭਣ ਦੇ ਜਿਹੜੇ ਆਪ ਤੁਰ ਗਏ, ਕਿੱਥੇ ਦਾਦੀ ਨੂੰ ਸਾਂਭਣਾ ਸੀ, ਕਿੱਥੇ ਆਪ ਤੁਰ ਗਏ। ਬਸ ਅੰਨੀ ਤਾਂ ਪਹਿਲਾਂ ਹੀ ਹੋਈ ਬੈਠੀ ਆ।
ਕਹਿੰਦੇ ਕਹੋਗੇ ਲੋਕਾਂ ਦੇ ਜਵਾਕ ਗਏ, ਕਹਿੰਦੇ ਕਹੋਗੇ ਮਰੀ ਜਾਂਦੇ ਨੇ। ਇੱਧਰ ਤਾਂ ਬਸਤੀ ਤਾਂ ਕੁਛ ਜ਼ਿਆਦਾ ਹੀ ਆ ਨਸ਼ਾ।